ਜੀ। ਹਾਂਜੀ, ਕਿਵੇਂ ਹੋ ਬਾਈ ਸਾਰੇ? ਉਹ ਠੀਕ ਠਾਕ ਬਾਈ ਸਾਰੇ? ਸਭ ਦੇ ਘਰ ਪਰਿਵਾਰ ਸਿਹਤਾਂ ਠੀਕ ਠਾਕ ਬਾਈ? ਲਓ ਬਾਈ, ਨਿਸ਼ਾਨੀਆਂ ਲਾਉਨੇ ਆਪਾਂ ਕਬੂਤਰਾਂ ਦੇ। ਕਬੂਤਰੀਆਂ ਨੇ ਇਹ ਚਾਰ। ਆਹ ਛਤਰੀ ਤੇ ਬੰਨ੍ਹਣ ਵਾਲੀ ਆਪਣੀ ਸਾਹ ਅੱਖੀ ਜੀ ਜੌਂਸਰੀ, ਤੇ ਆਹ ਤਿੰਨ ਕਬੂਤਰੀਆਂ ਉੱਡਣ ਵਾਲੀਆਂ ਨੇ। ਇਹਨਾਂ ਦੇ ਨਿਸ਼ਾਨੀਆਂ ਲਾਉਣੇ ਹੁਣ ਪੱਥਰ ਡਾਈ ਦੀਆਂ, ਕਲਫ ਲਾਉਣੇ ਆ। ਉਹਦੀ ਕਾਲੀ ਬਿੱਠ ਸੀਗੀ ਪਹਿਲਾਂ, ਇਹਦੀ ਕਾਲੀ ਕਾਂਤ ਸੀ, ਇਹਦੇ ਕਾਲੇ ਡੰਡੇ ਸੀ। ਹੁਣ ਨਿਸ਼ਾਨੀਆਂ ਲਾਉਣੇ ਆ ਬਾਈ ਇਹਨਾਂ ਦੇ। ਆਹ ਕਬੂਤਰੀ ਕੱਲ੍ਹ ਉੱਡ ਕੇ ਆ ਗਈ ਤਿੰਨ ਚਾਰ ਘੰਟੇ, ਉਹ ਹਜੇ ਕੱਢਣੀਆਂ ਨੇ। ਆਹ ਛਤਰੀ ਵਾਲੀ ਇਹਦੇ ਮੋਢਿਆਂ ਤੇ ਲਾਉਣੇ ਆ ਰੰਗ। ਲਓ ਬਾਈ, ਅੱਜ ਆਪਾਂ ਪੱਥਰ ਡਾਈ ਪਾ ਲਈ ਜ਼ਿਆਦਾ, ਕਿਉਂਕਿ ਕਬੂਤਰ ਪੰਜ ਛੇ ਰੰਗਾਂਗੇ। ਜਿਹੜੀ ਬਚ ਗਈ ਵੱਡੇ ਕਬੂਤਰਾਂ ਦੇ ਮੋਢਿਆਂ ਤੇ ਲਾ ਦਾਂਗੇ ਰੰਗ। ਆਹ ਪਈ ਆ, ਇਹਦੇ ਵਿੱਚ ਤਾਂ ਪਈ ਉਹ ਮੈਨੂੰ ਲੱਗਦਾ ਪੰਜ ਸੌ ਕਬੂਤਰ ਦੀ ਹਜੇ। ਆਹ ਪਾਵਾਂਗੇ ਆਪਾਂ ਹਾਈਡਰੋਜਨ, ਇਹ ਵੀ ਥੋੜ੍ਹਾ ਜਿਹਾ ਹੀ ਰਹਿ ਗਿਆ, ਹੁਣ ਲੈ ਕੇ ਆਉਂਦੇ ਆ। ਚਲ ਇਹਨਾਂ ਦੇ ਲੱਗ ਜੂ, ਬਾਅਦ ਚੋਂ ਲੈ ਕੇ ਆਉਂਦੇ ਆ। ਉਹ ਸ਼ੀਸ਼ੇ 'ਚ ਵੀ ਥੋੜ੍ਹਾ ਜਿਹਾ ਸਪੈਲਟ ਵੀ ਪਈ ਆ। ਆਹ ਤਾਂ ਸਪੈਲਟ, ਆਹ ਤਾਂ ਖਤਮ ਹੋ ਗਈ। ਆਹ ਹਾਈਡਰੋਜਨ, ਉਹ ਥਿਨਰ ਪਿਆ। ਠੀਕ ਆ ਬਾਈ, ਲਾਉਣੇ ਆ ਰੰਗ, ਦਿਖਾਉਂਦੇ ਆ ਫਿਰ ਤੁਹਾਨੂੰ। ਆਹ ਫੰਗ ਰੱਖੇ ਨੇ ਆਪਾਂ, ਪਹਿਲਾਂ ਬਣਾ ਕੇ ਲਾ ਕੇ ਫਿਰ ਚੈੱਕ ਕਰਾਂਗੇ, ਫਿਰ ਕਬੂਤਰਾਂ 'ਤੇ ਲਾਵਾਂਗੇ ਬਾਈ। ਪਹਿਲਾਂ ਸਿੱਧੇ ਨਹੀਂ ਲਾਉਣੀ ਚਾਹੀਦੀ ਕੋਈ ਵੀ ਚੀਜ਼ ਆ, ਪਹਿਲਾਂ ਚੈੱਕ ਕਰੋ ਫਿਰ ਕਬੂਤਰਾਂ ਨੂੰ ਵਰਤੋ। ਠੀਕ ਆ ਬਾਈ, ਆਹ ਹਰੇ ਲਾਲ ਰੰਗ ਵਾਲੇ ਬੁਰਸ਼ ਜਿਹੇ ਪਏ ਨੇ, ਇਹ ਵੀ ਵਰਤਾਂਗੇ ਹੁਣ। ਹਰਾ ਤੇ ਲਾਲ ਰੰਗ ਵੀ ਵਰਤਾਂਗੇ ਮਾੜਾ ਮੋਟਾ। ਠੀਕ ਆ ਬਾਈ, ਦਿਖਾਉਂਦੇ ਆ ਤੁਹਾਨੂੰ ਫਿਰ। ਆਹ ਬੈਠੇ ਨੇ ਕਬੂਤਰ, ਉਹ ਬੈਠਾ ਪੱਠਾ ਜਿਹੜਾ ਚਾਰ ਦਿਨਾਂ ਬਾਅਦ 'ਚ ਫੜ ਕੇ ਲੈ ਕੇ ਆਉਂਦਾ। ਆਹ ਇਹਦਾ ਪਿਓ ਬੈਠਾ ਜਿਹੜੀ ਹੁਣ ਕਬੂਤਰੀ ਕੱਢੀ ਆਪਾਂ, ਲਾਲ ਸਿਰੀ ਚਿੱਟੀਆਂ ਅੱਖਾਂ ਵਾਲੀ। ਆਹ ਇਹਦਾ ਪਿਓ ਆਹ ਵਾ ਲਾਲ ਚੀਨਾ। ਦਿਖਾਉਂਦੇ ਆ ਬਾਈ ਲਾ ਕੇ ਰੰਗ। ਆਹ ਬਣਾ ਲਿਆ ਆਪਾਂ ਫੰਬਾ ਨਵਾਂ, ਉਹਦੇ ਵਿੱਚ ਜ਼ਿਆਦਾ ਉਹ ਹੋਈ ਜਾਂਦਾ ਜੀ, ਵਿੱਚ ਹੀ ਰਚੀ ਜਾਂਦਾ ਜੀ। ਆਹ ਬਣਾ ਲਿਆ ਨਵਾਂ। ਹਾਂਜੀ, ਲਓ ਬਾਈ, ਹੁਣ ਲਾਉਣ ਲੱਗੇ ਆਪਾਂ ਕਲਫ। ਹੋ ਗਏ ਪੰਜ ਮਿੰਟ ਬਣਾਈ ਨੂੰ, ਬਣਾ ਕੇ ਰੱਖ ਦਿੰਦੇ ਹੁੰਦੇ ਆਪਾਂ, ਫਿਰ ਵਧੀਆ ਬਣ ਜਾਂਦੀ ਆ। ਆਹ ਦੇਖ ਲਓ ਫੰਗ ਐਨ ਲੁੱਕ ਵਰਗਾ ਕਾਲੇ ਹੋਣ ਲੱਗ ਗਏ। ਬਾਕੀ ਧੁੱਪੇ ਹੋਰ ਵੀ ਚਮਕਣਗੇ, ਫੰਗਾਂ ਤੇ ਲਾ ਕੇ ਚੈੱਕ ਕਰ ਲਈ। ਹੁਣ ਲਾਉਂਦੇ ਆ ਬਾਈ ਕਬੂਤਰਾਂ ਦੇ ਰੰਗ, ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਚੜ੍ਹਦਾ ਰੰਗ ਧੁੱਪੇ ਕਰਕੇ। ਹਾਂਜੀ, ਲਓ ਬਾਈ ਮਿੱਤਰੋ, ਲਾਤਾ ਜੀ ਰੰਗ ਇਹਨਾਂ ਨੂੰ, ਮਦੀਨਾ ਨੂੰ। ਠੀਕ ਆ। ਆਹ ਇੱਕ ਨਾਰਾ ਕਾਲੀ ਪੇਟੀ ਵਾਲਾ, ਇੱਕ ਆਹ ਖੱਟੀਆਂ ਦਾ ਨਾਰਾ ਕਾਲੀ ਕਾਂਤ ਵਾਲਾ। ਇਹ ਦੋ ਨਰ ਨੇ, ਉੱਤੇ ਲਿਜਾ ਕੇ ਅਲੱਗ ਅਲੱਗ ਕਰਦੇ ਆ, ਹੁਣ ਹੀ ਪਾਏ ਨੇ ਫੜ ਕੇ। ਠੀਕ ਆ, ਹੁਣ ਕੱਢਾਂਗੇ ਇਹਨਾਂ ਨੂੰ। ਆਹ ਲਾਤਾ ਰੰਗ ਆਪਾਂ, ਦੇਖਿਓ ਚਮਕਦਾ ਇਹ। ਜਿਉਂ ਜਿਉਂ ਧੁੱਪ ਚੜ੍ਹੀ ਜਾਣੀ, ਜਿਉਂ ਜਿਉਂ ਚਮਕੀ ਜਾਣਾ। ਇਹਦੀ ਪੂੰਛ ਕਰਤੀ ਅੱਧੀ ਕਾਲੀ, ਠੀਕ ਹੈ ਕਿ ਨਹੀਂ? ਆਹ ਕਬੂਤਰੀ ਦੀ ਪੇਟੀ ਕਰਤੀ, ਉਹ ਪਿੱਛੇ ਕਬੂਤਰ ਬੈਠਾ ਸਾਹ ਅੱਖੇ ਦਾ ਪੱਠਾ, ਇਹਦੀ ਵੀ ਪੇਟੀ ਕਰਤੀ। ਠੀਕ ਆ ਬਈ। ਇਹਨਾਂ ਦੇ ਵਿੱਚੋਂ ਆ ਲਾਲ ਚੀਨੀ ਰਹਿ ਗਈ ਇਕੱਲੀ, ਮੈਨੂੰ ਲੱਗਦਾ ਲਾਲ ਚੀਨੀ ਰਹਿ ਗਈ। ਹਾਂ, ਆ ਬਿਨਾਂ ਰੰਗ ਤੋਂ ਆ ਲਾਲ ਚੀਨੀ ਰਹਿ ਗਈ। ਇਹਨੂੰ ਹਜੇ ਨਹੀਂ ਲਾਇਆ ਰੰਗ ਇਹ, ਮੈਂ ਕਿਹਾ ਹਜੇ ਉਡਾਉਣੀ ਤਾਂ ਹੈ ਨਹੀਂ ਆਪਾਂ ਵੀਹ ਦਿਨ, ਤਾਂ ਨਹੀਂ ਲਾਇਆ ਹੈਗਾ ਇਹਨੂੰ ਰੰਗ। ਠੀਕ ਆ ਬਈ, ਲਾਤਾ ਰੰਗ ਕਾਲੇ ਮੋਢੇ ਵਾਲੀ ਕਬੂਤਰੀ ਦੇ। ਆਹ ਰਹਿ ਗਈ ਸੀ ਛਤਰੀ ਵਾਲੀ ਰਹਿ ਗਈ ਸੀ, ਆ ਸਾਹ ਅੱਖੀ ਜੀ ਕਾਲੇ ਮੋਢੇ ਵਾਲੀ। ਇਹ ਵੀ ਕਬੂਤਰੀ ਬਹੁਤ ਚੰਗੀ ਆ, ਲਾਲ ਚੀਨੀ ਆ ਇਹ, ਕਾਲੀਆਂ ਅੱਖਾਂ ਦੀ, ਕਾਲੀ ਜੀ ਨੋਕ ਆ ਮੂਹਰੋਂ। ਇਹਦੇ ਉੱਦਾਂ ਨਿਸ਼ਾਨੀ ਜਿਹੀ ਲਾਤੀ ਪੱਠੇ ਇਹਦੇ ਇਹਦੇ ਕਾਲੇ ਇਹਦੇ ਕਾਲੀ ਲਾਈਨ ਪਾਤੀ, ਇਹਦੀ ਕਾਲੀ ਪੇਟੀ ਕਰਤੀ, ਉਹ ਲਾਲ ਸਿਰੀ ਦੀ ਕਾਲੀ ਪੇਟੀ ਕਰਤੀ, ਇਹਦੀ ਕਾਲੀ ਕਾਂਤ ਕਰਤੀ, ਇਹਦੀ ਅੱਧੀ ਪੂੰਛ ਕਾਲੀ ਕਰਤੀ। ਠੀਕ ਆ ਬਈ, ਬਾਕੀ ਰੰਗ ਬਾਅਦ ਚੋਂ ਲਾਵਾਂਗੇ ਨਾਲ ਇਹਨਾਂ ਦੇ, ਮਾੜਾ ਮੋਟਾ ਜੇ ਲਾਲ ਲਾਉਣਾ ਹੋਇਆ। ਹੁਣ ਨਿਸ਼ਾਨੀਆਂ ਲਾਤੀਆਂ, ਲਾਈਨ ਪਾਤੀ, ਪੂੰਛ ਕਰਤੀ, ਦੋ ਦੀਆਂ ਪੇਟੀਆਂ ਕਰਤੀਆਂ ਕਾਲੀਆਂ। ਆਹ ਟੂਸੇ ਵਾਲੀ ਪਹਿਲਾਂ ਦੀ ਹੈਗੀ ਆਪਣੀ, ਦਵਾਈ ਲਾਈ ਸੀਗੀ ਉੱਧਰ ਇਹਨੂੰ, ਹੁਣ ਬੈਠੀ ਰਹੀ ਆ ਤਿੰਨ ਚਾਰ ਦਿਨ, ਨੋਰਮਲ ਹੀ ਲਾਈ ਸੀ ਦਵਾਈ। ਲਾਉਂਦੇ ਆ ਹੁਣ। ਆਹ ਲਾਲ ਚੀਨੀ ਨੂੰ ਨਹੀਂ ਲਾਇਆ ਹਜੇ ਆਪਾਂ ਰੰਗ, ਇਹ ਆਪਾਂ ਕੱਢਾਂਗੇ ਤੇਰ੍ਹਾਂ ਅਪ੍ਰੈਲ ਤੋਂ, ਵਿਸਾਖ 'ਚ, ਵਿਸਾਖ ਚੜ੍ਹੇ ਤੇ ਫੇਰ ਕੱਢਾਂਗੇ ਇਹਨੂੰ। ਹੈ ਤਾਂ ਉਹ ਵੀ ਇਹਦੀ ਭੈਣ ਹੀ ਆ, ਉਹ ਪਿਛਲੀ ਲਾਲ ਸਿਰੀ, ਉਹ ਪਰ ਬੱਚੀ ਹੁੰਦੀ ਸਿੱਧੀ ਨਹੀਂ ਹੋਈ ਸੀ। ਆਹ ਉੜਦੀ ਬਹੁਤ ਸੀਗੀ, ਪਰ ਦੋ ਤਿੰਨ ਵਾਰੀ ਉਡਾਈ ਆ, ਦੋਨੇ ਤਿੰਨੇ ਵਾਰੀ ਰਾਤ ਨੂੰ ਉੱਥੋਂ ਫੜ ਕੇ ਲੈ ਕੇ ਆਂਦੀ ਆ ਇੱਥੋਂ। ਉੜਦੀ ਸੀ ਫੁੱਲ, ਘਰੇ ਆਉਂਦੀ ਸੀ ਬੈਠਣ, ਫਿਰ ਰਜਾ ਨੂੰ ਉੱਥੇ ਬਹਿ ਜਾਂਦੀ, ਹਨੇਰਾ ਹੋ ਜਾਂਦਾ ਜੀ। ਫਿਰ ਬਾਹਰ ਆਪਾਂ ਤਾਂ ਨਹੀਂ ਛੱਡਦੇ ਸੀ, ਮੈਂ ਕਿਹਾ ਸਵੇਰੇ ਸਾਝਰੇ ਹੀ ਲਗੜ ਨਾ ਲੈ ਜੇ, ਤਾਂ ਕਰਕੇ ਸਵੇਰੇ ਸਾਝਰੇ ਉੱਡ ਕੇ ਉੱਚੇ ਚੜ੍ਹਦੇ ਸੀਗੇ ਨਾ ਉਦੋਂ ਬਚੇ, ਤਾਂ ਕਰਕੇ ਉੱਥੋਂ ਹੀ ਫੜ ਲਿਆਂਦੀ ਸੀ ਆਪਾਂ ਇਹ। ਆਹ ਬੈਠੀ ਆ, ਹੁਣ ਇਹਨੂੰ ਸਿੱਧੀ ਸੁੱਧੀ ਕਰਕੇ ਛੱਡਦੇ ਤਾਂ ਹੈ ਨਹੀਂ ਇਹਨੂੰ ਆਪਾਂ, ਵਿਸਾਖ ਵਿਸਾਖ ਜੇਠ 'ਚ, ਜੇਠ ਹਾੜ 'ਚ ਛੱਡਾਂਗੇ ਇਹਨਾਂ ਨੂੰ, ਤਾਂ ਸਿੱਧੀਆਂ ਕਰ ਲਾਂਗੇ ਪਹਿਲਾਂ। ਆਹ ਤਾਂ ਸਿੱਧੀ ਹੋਈ ਹੋਈ ਆ, ਤਾਂ ਸ਼ਾਮ ਤੱਕ ਉੱਡਣ ਲੱਗ ਗਈ ਸੀ। ਹੁਣ ਦਵਾਈ ਲਾਤੀ ਇਹਨੂੰ ਕਾਲੇ ਟੂਸੇ ਵਾਲੀ ਨੂੰ। ਹੋਰ ਮੈਂ ਕਿਹਾ ਬਦਾਮ ਬਦੂਮ ਰੱਜਵੇਂ ਖਾਂਦੀ ਆ, ਮੈਂ ਕਿਹਾ ਉਹਦੇ ਨਾਲ ਐਨਰਜੀ ਇਹਦੀ ਪੂਰੀ ਹੁੰਦੀ ਨਹੀਂ ਵਿਚਾਰੇ ਦੀ, ਮੜਾਪੀ ਖਾਈ ਜਾਂਦੇ ਨੇ ਬਦਾਮ ਤਾਂ, ਤਾਂ ਕਰਕੇ। ਠੀਕ ਆ ਬਾਈ, ਤੇ ਬਾਕੀ ਵੀ ਵੀਡੀਓ ਪਾਵਾਂਗੇ ਸਾਰੇ ਕਾਹੇ ਦੀਆਂ ਆਪਾਂ ਕਬੂਤਰ ਉਡਾਉਣ ਦੀਆਂ, ਹੁਣ ਤੋਂ ਲੈ ਕੇ ਉਡਾਉਣ ਤੋਂ ਲੈ ਕੇ ਬਾਜੀ ਛੱਡਣ ਤੱਕ ਦੀਆਂ। ਤੇ ਪਾਣੀ ਗੁੜ ਜਿਹੜਾ ਆਪਾਂ ਵਰਤਦੇ ਹਾਂ ਉਹ ਪਾਵਾਂਗੇ ਆਪਾਂ ਇਹਦੇ 'ਤੇ, ਜਿਹੜੇ ਭਰਾ ਨੇ ਚਾਹੀਦਾ ਹੋਇਆ ਬਣਾ ਕੇ ਦੇਖ ਲਿਓ। ਸੌ ਪਰਸੈਂਟ ਰਿਜ਼ਲਟ ਹੋਊ, ਜਿਹੜੀ ਚੀਜ਼ ਆਪਣਾ ਪਾਵਾਂਗੇ ਚੈਨਲ 'ਤੇ ਉਹਦਾ ਸੌ ਪਰਸੈਂਟ ਰਿਜ਼ਲਟ ਹੋਊ। ਆਪਾਂ ਉਹ ਚੀਜ਼ ਨਹੀਂ ਪਾਉਂਦੇ ਹੈਗੇ ਉਹੀ ਕੋਈ ਦੇਖ ਕੇ। ਚੈਨਲ ਸਬਸਕ੍ਰਾਈਬ ਕਰ ਲਿਓ ਫਿਰ, ਤਾਂ ਕਰਕੇ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੂ ਆਪਣੀ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ, ਇੱਦਾਂ ਵਾਲਾ ਆਉਂਦਾ ਥੱਲੇ, ਜੇ ਨਹੀਂ ਵਧੀਆ ਲੱਗਦੀ ਫਿਰ ਇੱਦਾਂ ਵਾਲਾ ਆਉਂਦਾ, ਕੋਈ ਮਰਜ਼ੀ ਦੱਬ ਦਿਆ ਕਰੋ, ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਦੱਬ ਦਿਆ ਕਰੋ। ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ, ਜਿਹੜਾ ਵੀ ਭਰਾ ਆਪਣੇ ਚੈਨਲ 'ਤੇ ਆਉਂਦਾ। ਠੀਕ ਆ ਬਾਈ, ਧੰਨਵਾਦ ਜੀ।